ਵੇਚਣਾ ਨੀ, ਨਾਲੇ ਟਿੱਕੀਆਂ ਪਕੌੜੇ ਵੇਚਣਾ ਨੀ।
ਮੇਰਾ ਤਾਂ ਮਾਹੀਆ ਗਾਉਂਦਾ ਨੀ, ਟੁੱਟ ਪੈਣਾ ਵਾਲਾਂ ਨੂੰ ਜੈੱਲ ਲਾਉਂਦਾ ਨੀ, ਟੁੱਟ ਪੈਣਾ ਵਾਲਾਂ ਨੂੰ ਜੈੱਲ ਲਾ।
ਬੜਾ ਪਸੀਨਾ ਚੜ੍ਹਿਆ ਜੇਠ ਮਹੀਨਾ, ਮੈਨੂੰ ਆਉਂਦਾ ਬੜਾ ਪਸੀਨਾ, ਆਏ ਹਾਏ ਗਰਮੀ ਦਾ ਜ਼ੋਰ। ਊਠਾਂ ਵਾਲਿਆਂ ਨੇ ਊਠ ਲੱਦੇ ਨੇ ਗਾਂਹ ਨੂੰ। ਮੈਂ ਨੀ ਸਹੁਰੇ ਜਾਣਾ, ਬਾਪੂ ਪੈਸੇ ਦਿੰਦਾ ਨੀ ਮੰਗਾਂ ਨੂੰ। ਮੈਂ ਨੀ ਸਹੁਰੇ ਜਾਣਾ, ਬਾਪੂ ਪੈਸੇ ਦਿੰਦਾ ਨੀ ਮੰਗਾਂ ਨੂੰ।
ਸਰ, ਅੱਜ ਤੀਆਂ ਦਾ ਤਿਉਹਾਰ ਮਨਾਇਆ ਗਿਆ ਹੈਗਾ ਤਲਵੰਡੀ ਮਲਕ ਦੇ ਵਿੱਚ, ਕਿਸ ਤਰ੍ਹਾਂ ਦੇਖਦੇ ਹੋਗੇ ਇਸ ਨੂੰ?
ਅਸੀਂ ਸਭ ਤੋਂ ਪਹਿਲਾਂ ਮਹਾਰਾਜ ਸੱਚੇ ਪਾਤਸ਼ਾਹ ਦਾ ਧੰਨਵਾਦ ਕਰਦਾ, ਮੈਂ ਸ਼ੁਕਰ ਕਰਦਾਗਾ ਜਿਨ੍ਹਾਂ ਨੇ ਸਾਡੇ ਸਿਰ ਤੇ ਹੱਥ ਧਰ ਕੇ ਸੇਵਾ ਲੈ ਰਹੇ ਸਾਡੇ ਕੋਲੋਂ। ਤੇ ਇਹ ਜਿਹੜਾ ਤੀਆਂ ਦਾ ਤਿਉਹਾਰ ਸੀ ਦੂਸਰਾ ਸਾਡਾ, ਇਹ ਸਾਡੇ ਪਿਤਾ ਜੀ ਸਵਰਗੀ ਸੰਤੋਖ ਸਿੰਘ ਸਰਪੰਚ ਦੀ ਯਾਦ ਨੂੰ ਸਮਰਪਿਤ ਹੈ ਜੀ। ਇਹ ਪੁਰਾਤਨ ਤਿਉਹਾਰ ਹੈ ਜੀ, ਇਹ ਕੋਈ ਨਵਾਂ ਨਹੀਂ ਹੈ। ਇਹ ਪੁਰਾਣੇ ਪਿਛਲੇ ਜ਼ਮਾਨਿਆਂ ਤੋਂ ਹੀ ਪਬਲਿਕ ਮਨਾਉਂਦੇ ਆ ਰਹੇ ਨੇ ਕਿ ਉਦੋਂ ਸੋਰਸ ਘੱਟ ਸੀਗੇ। ਜਿਹੜੀ ਕੁੜੀ ਇੱਕ ਵਾਰੀ ਸ਼ਾਦੀਸ਼ੁਦਾ ਹੋ ਜਾਂਦੀ ਸੀ, ਫਿਰ ਉਹ ਸਾਲ ਬਾਅਦ ਹੀ ਉਹਦਾ ਬਹਾਨੇ ਨਾਲ ਇਕੱਠੀਆਂ ਸਾਰੀਆਂ ਹੋ ਜਾਂਦੀਆਂ। ਇਸ ਕਰਕੇ ਅਸੀਂ ਵੀ ਕੋਈ ਨੀਅਰ ਅਬਾਊਟ 45 ਕੁ ਸਾਲਾਂ ਤੋਂ ਬਾਅਦ ਅਸੀਂ ਪਿਛਲੇ ਸਾਲ ਜਿਹੜਾ ਇਹ ਸ਼ੁਰੂ ਕੀਤਾ ਸੀਗਾ, ਜਿਹੜਾ ਸਾਡਾ ਅੱਜ ਵਾਹਿਗੁਰੂ ਸੱਚੇ ਪਾਤਸ਼ਾਹ ਦੀ ਕਿਰਪਾ ਸਦਕਾ ਬਹੁਤ ਹੀ ਸ਼ਾਨੋ ਸ਼ੌਕਤ ਨਾਲ ਸੰਪੰਨ ਹੋਇਆਗਾ। ਮਹਾਰਾਜ ਸੱਚੇ ਪਾਤਸ਼ਾਹ ਦਾ ਮੈਂ ਕੋਟ ਕੋਟ ਧੰਨਵਾਦ ਕਰਦਾ ਵੀ ਜਿਨ੍ਹਾਂ ਨੇ ਸਾਡਾ ਐਡਾ ਵਧੀਆ ਪ੍ਰੋਗਰਾਮ ਕੀਤਾ ਹੈ, ਅਸੀਂ ਕੁਝ ਨਹੀਂ ਕਰ ਸਕਦੇ। ਉਸ ਤੋਂ ਬਾਅਦ ਮੈਂ ਸਾਰੀ ਸੰਗਤ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਵੱਧ ਚੜ੍ਹ ਕੇ ਇਸ ਪ੍ਰੋਗਰਾਮ ਵਿੱਚ ਹਿੱਸਾ ਲਿਆ। ਮੇਰੇ ਸਹਿਯੋਗੀ ਸੱਜਣ ਜਸ ਸਾਡੇ ਨੰਬਰਦਾਰ ਵਿਰਕ ਜੀ, ਸਾਡਾ ਸਾਹਿਬ ਸਿੰਘ ਛੀਨਾ ਜੀ, ਅਮਰੀਕ ਸਿੰਘ ਸਾਡਾ, ਸਾਡਾ ਵੀਰ ਛੋਟਾ ਦਲਵਿੰਦਰ ਸਿੰਘ, ਹੋਰ ਸਾਡੇ ਸਾਰੇ ਸਹਿਯੋਗੀ ਸੱਜਣ ਜਿੰਨੇ ਸਾਡੇ ਅੱਜ ਅਫਸਰ ਸਾਹਿਬਾਨ ਆਏ ਨੇ, ਡੀਐਸਪੀ ਸਾਹਿਬ ਆਏ ਨੇ, ਸਾਡੇ ਅਮਰਜੀਤ ਸਿੰਘ ਲਾਲਕਾ ਜੀ, ਸਾਡੇ ਸਾਰੇ ਹੋਰ ਇੰਸਪੈਕਟਰ ਸਾਹਿਬ ਪਹੁੰਚੇ ਨੇ। ਮੈਂ ਉਹਨਾਂ ਸਾਰਿਆਂ ਦਾ ਧੰਨਵਾਦ ਕਰਦਾ, ਸਭ ਨੂੰ ਜੀ ਆਇਆਂ ਨੂੰ। ਮਹਾਰਾਜ ਸੱਚੇ ਪਾਤਸ਼ਾਹ ਅੱਗੇ ਅਰਦਾਸ ਕਰਦਾ, ਮਹਾਰਾਜ ਸੱਚੇ ਪਾਤਸ਼ਾਹ ਇਸ ਪ੍ਰੋਗਰਾਮ ਵਿੱਚ ਪਾਣੀ ਪਿਲਾਉਣ ਵਾਲੇ, ਡੀਜੇ ਲਾਉਣ ਵਾਲੇ, ਇਹ ਮੇਰੇ ਦਮਾਦ ਨੇ। ਇਹ ਮੇਰਾ ਦੋਸਤ ਹੈ ਕਰਮਜੀਤ ਸਿੰਘ, ਇਹਦਾ ਵੀ ਮੈਂ ਧੰਨਵਾਦ ਕਰਦਾ। ਇਹ ਮੇਰਾ ਵੱਡਾ ਦਮਾਦ ਹੈ, ਜਿਨ੍ਹਾਂ ਨੇ ਆਪਣੇ ਸਾਰੇ ਰੁਝੇਵੇਂ ਛੱਡ ਕੇ ਮੇਰੇ ਨਾਲ ਇਹ ਮੋਢੇ ਨਾਲ ਮੋਢੇ ਜੋੜ ਹੁੰਦੇ, ਮੈਂ ਇਹਨਾਂ ਦਾ ਵੀ ਧੰਨਵਾਦ ਕਰਦਾ, ਇਹਨਾਂ ਨੂੰ ਵੀ ਜੀ ਆਇਆਂ ਆਖਦਾ। ਆਹ ਮੇਰੇ ਦੋ ਦੋਹਤੇ ਨੇ, ਇਹ ਵੀ ਬਹੁਤ ਹੀ ਕੰਮ ਕਰ ਦਿੰਦੇ ਨੇ ਮੇਰੇ ਨਾਲ ਲੱਗ ਕੇ। ਇਹਨਾਂ ਵਾਸਤੇ ਮੈਂ ਮਹਾਰਾਜ ਸੱਚੇ ਪਾਤਸ਼ਾਹ ਅੱਗੇ ਅਰਦਾਸ ਕਰਦਾ ਕਿ ਸੱਚੇ ਪਾਤਸ਼ਾਹ ਦਾਤਾ ਜੀ ਇਹਨਾਂ ਨੂੰ ਵੀ ਤੰਦਰੁਸਤੀਆਂ, ਚੰਗੀਆਂ ਪੜ੍ਹਾਈਆਂ, ਅਫੀਸਰ ਬਣਨ। ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਾਬਕਾ ਸਰਪੰਚ ਹੋ ਗਿਆ ਸੀ, ਪ੍ਰਿਤਪਾਲ ਸਿੰਘ, ਰਿਟਾਇਰਡ ਥਾਣੇਦਾਰ, ਪਿੰਡ ਤਲਵੰਡੀ ਮਲਕ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਅੰਤ ਤੇ ਧੰਨਵਾਦ ਕਰਦਾ ਸਾਡੇ ਸਰਬਜੀਤ ਸਿੰਘ ਜੀ ਦਾ, ਪੱਤਰਕਾਰ ਸਾਹਿਬ ਦਾ, ਜਿਨ੍ਹਾਂ ਨੇ ਇਹਨਾਂ ਨੂੰ ਦੇਸਾਂ ਵਿਦੇਸਾਂ ਵਿੱਚ ਦਿਖਾਉਣਾ ਹੈ। ਇਹਨਾਂ ਨੂੰ ਵੀ ਤੰਦਰੁਸਤੀ ਬਖਸ਼ੇ ਸੱਚੇ ਪਾਤਸ਼ਾਹ ਦਾਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।